ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਿਧਾਂਤ ਹੈ ਗੁਰੂ
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਅੱਜ ਸਾਡੇ ਨਾਲ ਨੇ ਸਵਰਨ ਸਿੰਘ ਬਾਠ ਜੀ, ਜੋ ਕਿ ਪ੍ਰਿੰਸੀਪਲ ਰਹੇ ਨੇ ਤੇ ਅੱਜ ਆਪਣਾ ਗੁਰਸਿੱਖਾ ਜੀਵਨ ਪੂਰਾ ਸੇਵਾ ਦੇ ਲਈ ਇਹ ਡੈਡੀਕੇਟ ਕਰ ਚੁੱਕੇ ਆ, ਤੇ ਉਹਨਾਂ ਤੋਂ ਜਾਣਾਂਗੇ ਅੱਜ ਦੇ ਸਮਾਗਮ ਬਾਰੇ ਤੇ ਸੰਤਾਂ ਬਾਰੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰਤਾ ਗੱਦੀ ਦਿੱਤੀ ਆ, ਸਿੱਖਿਆ ਅੱਗੇ ਸਰੀਰ ਕਰਕੇ ਗੁਰੂ ਜੀ ਹੁਣ ਸ਼ਬਦ ਹੈ, ਤੁਹਾਨੂੰ ਸ਼ਬਦ ਗੁਰੂ ਦੀ ਬਾਹ ਹੈ ਜਾਣਾ। ਇੱਕ ਗੱਲ ਸੁਣ ਲਓ, ਸ਼ਬਦ ਗੁਰੂ ਦੀ ਪਾਵਰ ਸਾਰੀ
ਥੋੜਾ ਚਾਨਣਾ ਪਾ ਦਿਓ।
ਹਾਂਜੀ, ਇਹ ਜਿਹੜਾ ਸਮਾਗਮ ਹੋ ਰਿਹਾ ਹੈ, ਸੰਤ ਬਾਬਾ ਅਜੀਤ ਸਿੰਘ ਜੀ ਨੱਥਮਲਪੁਰ ਵਾਲਿਆਂ ਦੀ ਯਾਦ ਦੇ ਵਿੱਚ ਉਹਨਾਂ ਦੀ ਛਿਆਲੀਵੀਂ ਬਰਸੀ ਮਨਾਈ ਜਾ ਰਹੀ ਹੈ।
ਦੁਨੀਆ ਦੇ ਕੋਨੇ ਕੋਨੇ ਗੁਰੂ ਦਾ ਸਿੱਖ ਹੈ। ਪਰ ਇੱਕ ਹੈਰਾਨੀ ਦੀ ਗੱਲ ਹੈ, ਜਪਜੀ ਸਾਹਿਬ
ਛਿਆਲੀਵੀਂ ਜੀ, ਠੀਕ ਹੈ, ਛਿਆਲੀ
ਛਿਆਲੀਵੀਂ।
ਜਪਜੀ ਸਾਹਿਬ ਸਾਡੇ ਕੋਲ,
ਸਾਲ ਹੋ ਗਏ ਲਗਭਗ।
ਹਾਂ, ਬਾਬਾ ਜੀ ਅੱਠ ਭਾਦੋਂ ਉੱਨੀ ਸੌ ਉਨਾਸੀ ਨੂੰ ਪਰਲੋਕ ਸਿਧਾਰੇ।
ਗੁਰੂ ਗ੍ਰੰਥ ਸਾਹਿਬ ਸਾਡੇ ਕੋਲ, ਇਹਨਾਂ ਦੇ ਕੋਈ ਕੈਨੇਡਾ ਗੁਰੂ ਗ੍ਰੰਥ ਸਾਹਿਬ ਹੋ ਰਿਹਾ, ਅਮਰੀਕਾ ਹੋ ਰਿਹਾ,
ਠੀਕ ਹੈ ਜੀ,
ਉਹਨਾਂ ਦਾ ਸੰਸਕਾਰ ਨੌ ਭਾਦੋਂ ਨੂੰ ਕੀਤਾ ਗਿਆ
ਉੱਥੇ ਜਪਜੀ ਸਾਹਿਬ ਹੋ ਰਿਹਾ, ਇਹਨਾਂ ਦੇ ਸਾਹਿਬ ਹੋ ਰਿਹਾ।
ਠੀਕ ਹੈ ਜੀ,
ਤੇ ਫਿਰ ਪ੍ਰਬੰਧਕਾਂ ਨੇ ਜਿਹੜਾ ਬਰਸੀ ਦਾ ਦਿਨ ਹੈ, ਉਹ ਸੰਸਕਾਰ ਵਾਲਾ ਦਿਨ ਨੌ ਭਾਦੋਂ ਰੱਖਿਆ।
ਲੱਖਾਂ ਨਹੀਂ ਉੱਥੇ ਜਦੋਂ ਸਮੇਤ ਦਿਆ ਇਹ ਕਰੋੜਾਂ ਲੋਕ ਜਪਜੀ ਸਾਹਿਬ
ਠੀਕ ਹੈ ਜੀ,
ਭਾਵੇਂ ਅਕਾਲ ਚਲਾਣਾ ਅੱਠ ਭਾਦੋਂ ਨੂੰ ਹੋਇਆ ਸੀ।
ਦਾ ਪਾਠ ਕਰਦੇ ਆ। ਸਭ ਦੁਨੀਆ ਕਰੋੜਾਂ
ਹਾਂਜੀ
ਤੇ ਇਸ ਅਸਥਾਨ ਦੇ ਉਹਨਾਂ ਦੀ ਭਤੀਜੀ ਹੈ ਬਾਬਾ ਜੀ ਦੀ ਹਾਂਜੀ ਬੀਬੀ ਸੰਜੀਤ ਕੌਰ, ਉਸ ਵੇਲੇ ਤੋਂ ਹੀ ਮੁੱਖ ਪ੍ਰਬੰਧਕ ਨੇ।
ਨਹੀਂ ਪਤਾ ਸੁਣਨਾ ਪ੍ਰਵਾਨ ਕਰਕੇ ਢੋਲਕਾ ਉਹ
ਠੀਕ ਹੈ ਜੀ।
ਬਾਬਾ ਗੁਰਪ੍ਰੀਤ ਸਿੰਘ ਜੀ ਅੱਗੇ ਬਾਬਾ ਜੀ ਦੇ ਪੋਤਰੇ ਲੱਗਦੇ ਆ, ਉਹ ਵੀ ਇੱਥੇ ਪ੍ਰਬੰਧ ਦੀ ਦੇਖ ਰੇਖ ਕਰਦੇ।
ਜਿੱਥੇ ਲਿਖਿਆ ਹੋਇਆ ਐਂਡ ਆਫ the world, ਦੁਨੀਆ ਦੀ ਅਖੀਰ ਲੌ
ਤੁਸੀਂ ਤਾਂ ਬਾਬਾ ਜੀ ਦੇ ਸੰਪੂਰਨ ਦਰਸ਼ਨ ਕਰੇ, ਨਾਲ ਰਹੇ ਹੋ, ਕਿੱਦਾਂ
ਹਾਂਜੀ ਹਾਂਜੀ ਹਾਂ।
ਗੁਰੂ ਸਾਹਿਬ ਨੇ ਉੱਥੇ ਜਾ ਕੇ ਸੇਵਾ ਦੀ ਯਾਤਰਾ ਕੀਤੀ।
ਦਾ ਸੀ ਉਸ ਸਮੇਂ, ਉਹ ਸਮਾਂ ਕਿੱਦਾਂ ਦਾ ਸੀ? ਕਹਿੰਦਾ ਸੀ।
ਜੇ ਆਪਾਂ ਬਾਬਾ ਜੀ ਦੀ ਗੱਲ ਕਰੀਏ, ਚਾਹੇ ਸਾਦਾ ਖਾਣੇ ਦੀ ਕਰ ਲਓ, ਸਾਦਾ ਪਾਉਣੇ ਦੀ ਕਰ ਲਓ, ਸਾਦਾ ਜ਼ਿੰਦਗੀ ਦੀ ਕਰ ਲਓ, ਔਰ ਇਹ ਕਿੱਕਰਾਂ ਬੇਰੀਆਂ ਦੇ ਹੇਠਾਂ ਖੁੱਲੇ ਮੰਜੇ ਦੇ ਉੱਤੇ ਬਹਿ ਕੇ ਉਹਨਾਂ ਨੇ ਸਾਰੀ ਜ਼ਿੰਦਗੀ
ਉਸ ਤੋਂ ਅੱਗੇ ਪੰਜ ਧਾਮੀ ਬਸ ਜਿੱਥੇ ਦੁਨੀਆ ਮੁੱਕੀ ਜਾਂਦੀ ਹੈ, ਐਸੀ ਸਤਿਗੁਰ ਦੀ ਕਿਰਪਾ ਨਾਲ ਬੇਨਤੀ ਕਰਦਾ ਲੌਲੀ ਦੇ ਤੁਸੀਂ ਗੁਰਦੁਆਰੇ
ਠੀਕ ਹੈ ਜੀ।
ਉਪਦੇਸ਼ ਦਿੱਤਾ ਹੈ।
ਅਖੀਰ ਹੈ ਉਹ ਸ਼ਹਿਰ, ਉਹ ਦੇਸ਼ ਦੁਨੀਆ ਦਾ ਅਖੀਰ ਹੈ, ਉੱਥੇ ਵੀ ਗੁਰੂ ਦੇ ਸਿੱਖ ਗੁਰਦੁਆਰੇ
ਕੋਈ ਉਹਨਾਂ ਦਾ ਕਮਰਾ ਨਹੀਂ ਸੀ, ਕਦੇ ਕੋਈ ਕੁੰਡੀ ਨਹੀਂ ਸੀ ਲੱਗਦੀ। ਅੰਮ੍ਰਿਤ ਵੇਲੇ ਤੋਂ ਲੈ ਕੇ ਦੇਰ ਰਾਤ ਤੱਕ ਉਹ ਮੰਜੇ ਤੇ ਬਹਿ ਕੇ ਉਪਦੇਸ਼ ਕਰਦੇ ਸੀ।
ਇੱਕ ਬਾਬਾ ਜੀ ਦਾ ਕੋਈ ਪਰਸਨਲ ਐਕਸਪੀਰੀਅੰਸ ਜਿੱਥੇ ਤੁਹਾਡੇ ਕੋਈ ਖਾਸ ਕਿਰਪਾ ਹੋਈ ਹੋਵੇ, ਉਹ ਦੱਸਿਓ।
ਬਣੇ ਨੇ। ਇਹ ਗੁਰੂ ਗ੍ਰੰਥ ਸਾਹਿਬ ਦੀ ਪਾਵਰ ਹੈ, ਸਮਰੱਥਾ ਹੈ।
ਉਹ ਦੇਖੋ, ਬਾਬਾ ਜੀ ਸੀ ਜਿਹੜੇ ਨੇੜੇ ਹੁਣ ਖੁਦਾਏ ਦੇ ਭੇਦ ਨਾ ਕਿਸੇ ਦੇਣ, ਉਹ ਕਦੇ ਕਿਸੇ ਨੂੰ ਬਚਨ ਨਹੀਂ ਸੀ ਕਰਦੇ ਤੁਹਾਡਾ ਆਹ ਕੰਮ ਹੋ ਜਾਊਗਾ।
ਬਸ ਅਰਦਾਸ ਤੇ ਆਸ਼ੀਰਵਾਦ ਵਧਾਈਆਂ ਲਾਉਂਦੇ ਗਏ। ਸਾਡੇ ਬੜੇ ਮਹਾਂਪੁਰਖ ਬੈਠੇ ਨੇ, ਸਮਾਂ ਕਿਸੇ ਦਾ ਨਹੀਂ ਲਾਵਾਂ ਤੇ ਮੈਂ ਵੀ ਫਿਰ ਦੇਣਦਾਰ ਬਣ ਜਾਵਾਂਗਾ।
ਅੱਛਾ ਜੀ। ਨਾ ਜੀ ਨਾ। ਤੇ ਮੇਰੀ ਮਾਤਾ ਜਦੋਂ ਮੈਂ ਦਸਵੀਂ ਪੜ੍ਹ ਕੇ ਪਾਸ ਹੋਇਆ,
ਇਸ ਕਰਕੇ ਸੰਗਤ ਜੀ, ਅੱਜ ਦਾ ਵੱਡਾ ਸੁਨੇਹਾ ਹੈ,
ਹਾਂਜੀ,
ਉਹ ਬਾਬਾ ਜੀ ਕੋਲ ਆਏ, ਬੜੇ ਸੇਵਕ ਸਨ, ਹਰ ਐਤਵਾਰ ਆਉਂਦੇ ਸੀ।
ਸੰਤ ਮਹਾਰਾਜ ਬਾਬਾ ਅਜੀਤ ਸਿੰਘ ਵਾਲਿਆਂ ਵੱਲੋਂ ਘਰ ਘਰ ਵਿੱਚ ਬਾਣੀ ਹੋਵੇ, ਘਰ ਘਰ ਵਿੱਚ ਬਾਣੀ ਸੁਣਿਆ ਕਰੋ।
ਉਹ ਕਹਿੰਦੇ ਵੀ ਬਾਬਾ ਜੀ, ਮੁੰਡੇ ਨੇ ਦਸਵੀਂ ਪਾਸ ਕਰ ਲਈ, ਹੁਣ ਕੋਰਸ ਕਰਾਈਏ ਕਦੇ ਕਾਲਜ 'ਚ ਪੜ੍ਹਨ ਲਾਈਏ।
ਸਵੇਰੇ ਅੰਮ੍ਰਿਤ ਵੇਲੇ ਅੰਮ੍ਰਿਤਸਰ ਲਾਓ, ਹਜ਼ੂਰ ਸਾਹਿਬ ਲਾਓ,
ਉਹ ਕਹਿੰਦੇ ਭਾਈ ਦੁਨਿਆਵੀ ਵਿੱਦਿਆ ਤਾਂ ਜਿਹੜੀ ਮਰਜ਼ੀ ਕਰਾ ਦਿਓ, ਪਰ ਉਹਨਾਂ ਨੂੰ ਪੋਥੀ ਪੜ੍ਹਨ ਲਾ ਦਿਓ,
ਨਾਮ ਨੂੰ ਲਾਓ, ਪੜ੍ਹਨੀ ਸੰਗਤ ਸੁਣੋ, ਬਾਣੀ ਦਾ ਬੋਲਦਾ
ਠੀਕ ਹੈ ਜੀ।
ਪੋਥੀ ਪੜ੍ਹਨ ਲਾ ਦਿਓ।
ਸਮਾਂ ਬਹੁਤ ਭਿਆਨਕ ਚੱਲ ਰਿਹਾ।
ਤੇ ਹੁਣ ਇਹਨਾਂ ਬਚਨਾਂ ਨੂੰ ਤੁਸੀਂ ਵਰਦਾਨ ਕਹਿ ਲਓ।
ਸਮੇਂ ਦੀ ਮਾਰ ਅੱਜ ਝੱਲਣੀ ਪੈਣੀ।
ਮੈਂ ਗ੍ਰੰਥੀ ਵੀ ਬਣਿਆ, ਮੈਂ ਢਾਡੀ ਵੀ ਹਾਂ, ਮੈਂ ਰਾਗੀ ਵੀ ਹਾਂ, ਮੈਂ ਕੀਰਤਨੀਆ ਵੀ ਹਾਂ।
ਸਰਕਾਰਾਂ ਵੱਲੋਂ ਮਾਰਨੀ ਚੱਲ ਗੱਲ ਕਰ ਲਓ,
ਤੁਸੀਂ ਰਾਗੀ ਵੀ ਹੋ?
ਹਾਂਜੀ, ਮੈਂ ਲੇਖ ਵੀ, ਮੈਂ ਸ਼ਬਦ ਕੀਰਤਨ ਦੇ ਵਿਆਖਿਆ ਵੀ ਕਰਦਾ।
ਧਾਰਮਿਕ ਪੱਖ ਸਾਡਾ ਕੰਮ ਕਰੋ, ਐਸੇ ਦਾ ਕਦਮ ਤੱਕ ਚਲੇ ਜਾਓ।
ਕਿਉਂਕਿ ਰਾਗ ਸਿੱਖਣ ਨੂੰ ਕਈ ਸਾਲ ਲੱਗ ਜਾਂਦੇ ਆ, ਉਹ ਵੀ।
ਹਾਂਜੀ, ਆ ਤੇ ਮੇਰਾ ਉੱਨੀ ਸੌ ਅੱਸੀ ਤੋਂ ਲਗਾਤਾਰ ਜਥਾ ਚੱਲਦਾ ਪੰਤਾਲੀ ਸਾਲ ਹੋ ਗਏ।
ਰਾਜਨੀਤੀ ਸਾਡਾ ਕੰਮ ਕਰੋ, ਸਿੱਖ ਧਰਮ ਦੇ ਮਗਰ ਪਿਆ ਦਿੱਲੀ ਹੰਗਾਮਾ ਦਾ ਇਹ ਬਾਤ ਸਾਰੇ ਪਾਸੇ ਥੋੜਾ ਲਾਇਆ ਪਿਆ।
ਇਹਨੂੰ ਹੁਣ ਤੁਸੀਂ ਇਹ ਬਾਬਾ ਜੀ ਦਾ ਨਿੱਜੀ ਐਕਸਪੀਰੀਅੰਸ ਕਹਿਣਾ, ਮੈਂ ਲਿਖਾ ਦਿੱਤੀਆਂ, ਚਾਰ ਕਿਤਾਬਾਂ ਲਿਖ ਕੇ ਦੇਤੀਆਂ।
ਜਰਾ ਸੁਚੇਤ ਆਪਣੇ ਬੱਚਿਆਂ ਨੂੰ ਗੁਰਮਤਿ ਨਾਲ ਜੋੜੋ, ਬਾਣੀ ਨਾਲ ਜੋੜੋ, ਕੂੜਾ ਤੇ ਜੋੜਾ ਸੰਭਾਲੋ, ਪੰਜਾਬੀ ਕੂੜਾ ਤੇ ਜੋੜਾ ਨੂੰ ਸੁਧਾਰੋ।
ਹਾਂਜੀ। ਜਦੋਂ ਮੈਂ ਕਿਤਾਬ ਲਿਖ ਕੇ ਆਪਣੀ ਮਾਤਾ ਜੀ ਕੋਲ ਅਕਾਲ ਚਲਾਣੇ ਤੋਂ ਪਹਿਲਾਂ ਰੱਖੀ, ਮੈਂ ਲੈ ਬੀਬੀ ਮੈਂ ਕਿਤਾਬ ਲਿਖ ਲਈ। ਉਹ ਕਹਿੰਦੇ ਨਥਲਪੁਰੀਏ ਬਾਬਾ ਜੀ ਨੇ ਕਿਹਾ ਸੀ ਭਾਈ ਇਹਨਾਂ ਨੂੰ ਪੋਥੀ ਪੜ੍ਹਨ ਲਾ ਦਿਓ, ਹੁਣ ਤਾਂ ਲਿਖਤੀ ਹੈ।
ਜਿਹੜੇ ਘਰ ਵਿੱਚ ਕੂੜਾ
ਵਾਹਿਗੁਰੂ।
ਜੂੜਾ ਹੈ ਨਹੀਂ,
ਸੋ
ਇਹ ਇਹ ਜਿਹੜੇ ਬਾਬਾ ਜੀ ਸਨ, ਦੋਵੇਂ ਦਰਜੇ ਦੇ ਪੰਥ ਪ੍ਰਸਤ ਤੇ ਗ੍ਰੰਥ ਪ੍ਰਸਤ।
ਉਹ ਲੱਖ ਭਾਵੇਂ ਆਪਣੇ ਆਪ ਨੂੰ ਪੰਜਾਬੀ ਕਰੇ, ਪੜ੍ਹਦੇ ਉੱਤੇ ਗੁਰੂ ਦਾ ਬਹਿਣਾ ਨਹੀਂ। ਊੜੇ ਨੂੰ ਸੁਧਾਰੋ, ਪੰਜਾਬੀ ਜ਼ਰੂਰ ਬੱਚਿਆਂ ਨੂੰ ਸਿਖਾਓ।
ਤੁਸੀਂ ਨਹੀਂ ਦੇਖੇ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਜਾਣਾ ਤਾਂ ਚੌਰ ਤੋਂ ਬਿਨਾਂ ਕੁਝ ਨਹੀਂ ਸੀ ਕਰਦੇ।
ਬਹੁਤ ਸਾਰੇ ਅੰਗਰੇਜ਼ੀ ਸਿੱਖਣਾ ਪੰਜਾਬੀ ਚੰਗੀ ਗੱਲ ਹੈ, ਪਰ ਪੰਜਾਬੀ ਜ਼ਰੂਰ ਪੜ੍ਹਾਓ, ਸਿਖਾਓ।
ਵਾਹਿਗੁਰੂ,
ਮੱਥਾ ਟੇਕ ਕੇ ਸਿੱਧੇ ਗ੍ਰੰਥੀ ਦੇ ਪਿੱਛੇ ਚਲੇ ਜਾਣਾ, ਚੌਰ ਕਰ।
ਭਾਵੇਂ ਭਾਸ਼ਾ ਨੂੰ ਬਦਲ ਬਦਲ ਕੇ ਵਿੱਚ ਬੋਲੇ ਹੈ। ਹਿੰਦੀ ਵਿੱਚ ਬੋਲੀ ਹੈ ਬਾਣੀ ਦੇ, ਹਰਿਆਣਵੀ ਵਿੱਚ ਬੋਲੀ ਹੈ,
ਸਿਪਾਹੀ ਸਰੂਪ ਜੈਤੋ ਦੇ ਮੋਰਚੇ 'ਚ ਗੋਲੀਆਂ ਮੂਹਰੇ ਖੜ ਗਏ।
ਠੀਕ ਹੈ ਜੀ, ਕਿਆ
ਰਾਜਸਥਾਨੀ ਬੋਲੀ ਵਿੱਚ ਵਿੱਚ ਲਿਖੀ ਗੁਰੂ ਗ੍ਰੰਥ ਸਾਹਿਬ ਦੇ, ਪਰ ਸਾਰੀਆਂ ਬੋਲੀਆਂ ਪੰਜਾਬੀ ਅੱਖਰਾਂ 'ਚ ਲਿਖੀਆਂ।
ਜੈਤੋ ਦੇ ਮੋਰਚੇ 'ਚ ਜਿਹੜੀ ਪਾਲਕੀ ਦੇ ਮੂਹਰੇ ਮੋਢਾ ਬਾਬਾ ਜੀ ਨੇ ਦਿੱਤਾ ਜਦੋਂ ਗੋਲੀਆਂ ਚੱਲ ਗਈਆਂ ਸਨ।
ਵਾਹਿਗੁਰੂ।
ਸਾਰੀਆਂ ਬੋਲੀਆਂ ਪੰਜਾਬੀ
ਉਹਨਾਂ ਉਹਨਾਂ ਦੇ ਨਾਲ, ਹਾਂਜੀ ਦੱਸੋ।
ਬਹੁਤਿਆਂ ਨੂੰ ਇਤਿਹਾਸ ਨਹੀਂ ਨਾ
ਅੱਖਰਾਂ 'ਚ ਲਿਖੀਆਂ ਨੇ।
ਨਹੀਂ
ਪਤਾ। ਇਹਦਾ ਇੱਕ ਤੁਹਾਡੇ ਲਈ ਇੱਕ ਖਾਸ ਇੰਟਰਵਿਊ ਮੈਂ ਕਰੂੰਗਾ।
ਜਿਹੜਾ ਆਪਣਾ ਬਰਾਬਰ ਬਾਬੇ ਪੀਤਰ ਬਾਬੇ ਚਾਰ
ਹਾਂ ਠੀਕ
ਮੈਂ ਬਹੁਤ ਗੱਲਾਂ ਪੁੱਛਣੀਆਂ ਤੁਹਾਡੇ ਤੋਂ,
ਪੀਤਰ ਕਿਹਦੀ ਬੋਲੀ ਹੈ?
ਹਾਂਜੀ
ਇੱਥੇ ਤਾਂ ਕਿਸੇ ਨੂੰ ਪਤਾ ਹੀ ਨਹੀਂ।
ਕਿਉਂਕਿ ਬੜੀ ਅੰਦਰ ਚ ਤਾਂਘ ਹੈ
ਇਹ ਤਾਂ ਹਰਿਆਣੇ ਦੀ
ਹਾਂਜੀ
ਬਾਬਾ ਜੀ ਦੇ ਬਚਨ ਜਾਂ ਉਸ ਚੀਜ਼ ਨੂੰ ਸਮਝਣ ਦੇ ਲਈ।
ਬੋਲੀ ਹੈ। ਭਾਈ ਫਲਾਣੇ ਜੀ ਕਿੱਥੇ ਪੜ੍ਹੇ ਆ?
ਸੋ ਇਹ ਮੈਂ ਤੁਹਾਡੇ ਲਈ ਖਾਸ ਇੱਕ ਇੰਟਰਵਿਊ, ਇੱਕ ਪੋਡਕਾਸਟ ਰੱਖੂੰਗਾ।
ਜੇ ਅਸੀਂ ਕਹਿੰਦੇ ਜੀ ਅੰਦਰ ਪੜ੍ਹੀ ਆ, ਉਹ ਕਹਿੰਦਾ
ਹਾਂਜੀ
ਅੱਜ ਤੁਸੀਂ ਢਾਡੀ ਜਥੇ ਦੇ ਥਰੂ ਤੁਸੀਂ ਪ੍ਰਿੰਸੀਪਲ ਵੀ ਰਹੇ, ਅੱਜ ਵੀ ਸੇਵਾ ਨਿਭਾ ਰਹੇ ਆ, ਤੇ
ਪਿੱਛੇ ਪੜ੍ਹੀ ਆ। ਹਰਿਆਣਵੀ ਬੋਲੀ ਇਹਦੇ ਵਿੱਚ ਤਾਂ ਬੰਦਾ ਬੋਲੇ
ਹਾਂਜੀ
ਤੁਹਾਡੀ ਸੇਵਾਵਾਂ ਅਸੀਂ ਦੇਖਦੇ ਰਹਿੰਦੇ ਹਾਂ, ਤੁਹਾਡੀ ਕਿਤਾਬ ਵੀ ਪੜ੍ਹੀ ਸੀਗੀ ਮੈਂ।
ਦੇਵਨਾਗਰੀ ਗੁਰੂ ਗ੍ਰੰਥ ਸਾਹਿਬ ਦੀ ਸਾਰੀ
ਹਾਂਜੀ।
ਸੋ ਇਹ ਆ ਸਾਡੇ ਜੀ ਪ੍ਰਿੰਸੀਪਲ ਸਰਦਾਰ ਸਵਰਨ ਸਿੰਘ ਬਾਠ ਜੀ, ਤੇ ਇਹ ਢਾਡੀ ਜੱਥਾ ਵੀ ਚਲਾਉਂਦੇ, ਕੀਰਤਨ ਵੀ ਕਰਦੇ ਆ, ਰਾਗੀ ਵੀ ਹੈ ਤੇ ਲੇਖਕ ਵੀ ਹੈ।
ਪੰਜਾਬੀ ਅੱਖਰਾਂ 'ਚ ਹੈ, ਗੁਰਮੁਖੀ ਹੈ। ਬੇਨਤੀ ਪ੍ਰਣਾਮ ਕਰਨਾ ਸਟੇਜ ਦੇ ਸ਼ਿੰਗਾਰ ਸਾਰੇ ਮਹਾਂਪੁਰਖਾਂ ਨੂੰ ਮੇਰੀ ਨਮਸਕਾਰ, ਸਾਰੀ ਸੰਗਤ ਨੂੰ ਨਮਸਕਾਰ ਔਰ ਮਹਾਂਪੁਰਖਾਂ ਨੂੰ ਜਿਨ੍ਹਾਂ ਨੇ ਯਾਦ ਵਿੱਚ ਉਹਨਾਂ ਦੇ ਪਰਿਵਾਰ ਨੂੰ ਨਮਸਕਾਰ।
ਸੋ ਇਹਨਾਂ ਨਾਲ ਇੱਕ ਇੱਕ ਖਾਸ ਇੰਟਰਵਿਊ ਪੋਡਕਾਸਟ ਮੈਂ ਲੈ ਕੇ ਆਵਾਂ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ।
ਬੇਨਤੀ ਇਹ ਹੈ, ਸਾਡੇ ਖਾਲਸਾ।